ਉਹ ਕੋਈ ਸਵਾਰੀ ਬੈਠੀ ਸੀ ਸਹਾਰਨਪੁਰ ਦੀ, ਉਹਨਾਂ ਨੂੰ ਉਹ ਕਹਿੰਦੇ ਵੀ ਇੱਥੋਂ ਉੱਠੋ।
ਉਹ ਜਨਾਨੀ ਨੇ ਉਹਦੇ ਗਲਾਮੇ 'ਚ ਹੱਥ ਪਾਇਆ ਜਾ ਕੇ।
ਉਹ ਮੁਸਲਮਾਨ ਸਵਾਰੀ ਸੀ, ਉਹਨਾਂ ਨੂੰ ਕਹਿਣ ਲੱਗ ਗਿਆ, ਕਹਿੰਦੇ ਵੀ ਤੂੰ ਮੁਸਲਮਾਨ ਦੀ ਸਪੋਰਟ ਕਰਦਾ। ਉਹ ਬੰਦਾ ਮੇਰੇ ਪਿੱਛੇ ਤਾਂ ਲੜਿਆ।
ਜਿਹੜਾ ਉਹਦਾ ਘਰ ਵਾਲਾ ਸੀ, ਉਹ ਵੀ ਉਹ ਵੀ ਗਾਲਾਂ ਕੱਢੀ ਗਿਆ ਉਹਨੂੰ। ਜਨਾਨੀ ਮੱਲੋ ਮੱਲੀ ਜਾ ਕੇ ਘਰੋਟ ਮਾਰ ਗਈ। ਜੇ ਮੈਂ ਨਾ ਫੜਦਾ, ਉਹਦੇ ਕੱਪੜੇ ਸਾਰੇ ਪਾੜ ਦਿੰਦੀ, ਨੰਗੇ ਹੀ ਕਰ ਦਿੰਦੀ ਉਹਨੂੰ, ਗੱਲ ਮੁੱਕੀ।
ਫਿਰ ਜਦ ਮੈਂ ਉਹਨੂੰ ਗੱਡੀ ਤੋਂ ਥੱਲੇ ਉਤਾਰਿਆ ਵੀ ਤੂੰ ਇਹ ਰੌਲਾ ਨਾ ਪਾ, ਫਿਰ ਉਹਦੀ ਜਨਾਨੀ ਮੇਰੇ ਗਲ ਪਈ ਆ, ਮੇਰੇ ਨਹੁੰ ਮਾਰਿਆ।
Jan Hetaishi, टीआरपी नहीं, भरोसा आपका।
ਸਾਡੀ ਜਿਹੜੀ ਪੰਜਾਬ ਰੋਡਵੇਜ਼ ਦੀ ਬੱਸ ਆ, ਰੂਟੀਨ ਮੁਤਾਬਕ ਜਿਹੜੀ ਲੁਧਿਆਣੇ ਤੋਂ ਹਰਿਦੁਆਰ ਰਿਸ਼ੀਕੇਸ਼ ਨੂੰ ਰੂਟ ਤੇ ਚੱਲਦੀ ਆ, ਤੇ ਲਗਭਗ ਕਾਊਂਟਰ ਤੇ ਆਪਣਾ ਸਮੇਂ ਮੁਤਾਬਕ ਜਿਹੜੀ ਕਾਊਂਟਰ ਤੇ ਸਵਾਰੀਆਂ ਬਿਠਾ ਰਹੇ ਸੀਗੇ ਡਰਾਈਵਰ ਕੰਡਕਟਰ, ਜਿੱਥੇ ਸਵਾਰੀ ਦਾ ਆਪਸੀ ਸਵਾਰੀ ਦਾ ਲੜਾਈ ਝਗੜਾ ਹੋ ਰਿਹਾ ਸੀਗਾ ਤੇ ਡਰਾਈਵਰ ਨੇ ਜਾ ਕੇ ਸਵਾਰੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਆਪਸੀ ਨਾ ਲੜੋ, ਹੋਰ ਮਾਹੌਲ ਜਿਹੜਾ ਖਰਾਬ ਨਾ ਕਰੋ ਤੇ ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੋ। ਤੇ ਜਿੱਥੇ ਇੱਕ ਲੇਡੀ ਸਵਾਰੀ ਤੇ ਉਹਦਾ ਪਤੀ ਜਿਹੜਾ ਉਹ ਡਰਾਈਵਰ ਦੇ ਗਲ ਪਏ ਆ ਤੇ ਲੇਡੀ ਸਵਾਰੀ ਨੇ ਧੱਕੇਸ਼ਾਹੀ ਕੀਤੀ ਆ, ਕਿਉਂਕਿ ਔਨ ਰੂਟ ਡਿਊਟੀ ਜਿਹੜਾ ਡਰਾਈਵਰ ਸੀਗਾ ਸਰਕਾਰੀ ਡਿਊਟੀ ਤੇ, ਤੇ ਉਹਦੇ ਕਾਫੀ ਯਾਨੀ ਕਿ ਹੱਥੋਂ ਪਾਈ ਹੋ ਕੇ ਤੇ ਉਹਦੇ ਸੱਟਾਂ ਪੇਟਾਂ ਮਾਰਨ ਦੀ ਕੋਸ਼ਿਸ਼ ਕੀਤੀ ਆ। ਤੇ ਜਿੱਥੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਦੇ ਕੋਲ ਗੱਡੀ ਭਜਾ ਕੇ ਲੈ ਕੇ ਆਏ ਚੌਂਕੀ ਦੇ ਵਿੱਚ, ਤੇ ਉੱਥੇ ਉਹਨਾਂ ਨੇ ਆਪਣੀ ਰਿਪੋਰਟ ਦਰਜ ਕਰਾਈ ਆ ਤੇ ਹੁਣ ਜੋ ਪ੍ਰਸ਼ਾਸਨ ਅਗਲੀ ਕਾਰਵਾਈ ਕਰੂਗੀ।
ਕੋਈ ਜਾਤੀ ਦਾ ਵੀ ਮਸਲਾ ਸੀ?
ਬਿਲਕੁਲ, ਇਹ ਮੌਕੇ ਤੇ ਸੀਗੇ, ਇਹਨਾਂ ਨਾਲ ਉੱਥੇ ਮੌਕੇ ਤੇ ਗੱਲ ਹੋਈ ਹੋਊਗੀ। ਬਾਕੀ ਇਹਨਾਂ ਨੇ ਆਪਣੀ ਜਿਹੜੀ ਕੰਪਲੇਂਟ ਆ ਡਰਾਈਵਰ ਨੇ ਮੌਕੇ ਤੇ ਦਰਜ ਕਰਾਤੀ ਆ। ਹੁਣ ਮੌਕੇ ਤੇ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਵੀ ਜਿਹੜੀਆਂ ਮੁਸਾਫਰ ਆ ਉਹਨਾਂ ਨੂੰ ਖਰਾਬ ਨਾ ਕੀਤਾ ਜਾਵੇ। ਸੋ ਅਸੀਂ ਚਾਹੁੰਦੇ ਸੀ ਕਿ ਡਰਾਈਵਰ ਦਾ ਤੁਰੰਤ ਮੈਡੀਕਲ ਹੋਵੇ, ਕਿਉਂਕਿ ਉਹਦੇ ਬਕਾਇਦਾ ਜਿਹੜੇ ਖਰੁੰਡੇ ਵੱਜੇ ਆ, ਉਹਦੇ ਗਲ ਨੂੰ ਪਏ, ਉਹਦੇ ਕੱਪੜੇ ਪਾੜੇ ਆ, ਉਹਦੀ ਸਰਕਾਰੀ ਵਰਦੀ ਨੂੰ ਹੱਥ ਪਾਇਆ, ਤੇ ਇਸ ਕਰਕੇ ਅਸੀਂ ਚਾਹੁੰਦੇ ਸੀ ਵੀ ਉਹਦਾ ਮੈਡੀਕਲ ਹੋਵੇ ਬਕਾਇਦਾ ਤੇ ਜੋ ਵੀ ਕਾਰਵਾਈ ਪੁਲਿਸ ਪ੍ਰਸ਼ਾਸਨ ਕਰਨਾ ਚਾਹੁੰਦਾ ਉਹ ਪ੍ਰੋਪਰ ਤਰੀਕੇ ਨਾਲ ਕਰੇ। ਪਰ ਮਜਬੂਰੀ ਆ ਕਿ ਲੋਕ ਜਿਹੜੇ ਦੂਰ ਦਰਾਡੇ ਦੇ ਆ, ਕਿਉਂਕਿ ਇੱਧਰ ਨੂੰ ਬੱਸ ਸਰਵਿਸ ਬਹੁਤ ਸਮੇਂ ਬਾਅਦ ਜਾਂਦੀ ਆ ਤੇ ਹੋਰ ਬੱਸ ਦੇ ਵਿੱਚ ਵੀ ਇੰਨੇ ਮੁਸਾਫਰਾਂ ਨੂੰ ਐਡਜਸਟਮੈਂਟ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹਨਾਂ ਦੀਆਂ ਟਿਕਟਾਂ ਬਕਾਇਦਾ ਕੱਟੀਆਂ ਹੋਈਆਂ ਨੇ। ਸੋ ਇਸ ਕਰਕੇ ਅਸੀਂ ਮੌਕੇ ਤੇ ਜਿਹੜੀ ਇਹ ਬੱਸ ਆ ਉਹ ਰੂਟ ਤੇ ਭੇਜਣ ਲੱਗੇ।
ਇਹਨਾਂ ਦੀ ਲੜਾਈ ਹੋਈ ਹੈ, ਇਹ ਥੱਲੇ ਸੀ, ਉਹ ਜਨਾਨੀ ਨੇ ਉਹਦੇ ਗਲਾਮੇ 'ਚ ਹੱਥ ਪਾਇਆ ਜਾ ਕੇ। ਜਿਹੜਾ ਉਹਦਾ ਜਿਹੜਾ ਉਹਦਾ ਘਰ ਵਾਲਾ ਸੀ, ਉਹ ਉਹਦੀ ਉਹ ਵੀ ਗਾਲਾਂ ਕੱਢੀ ਗਿਆ ਉਹਨੂੰ। ਜਨਾਨੀ ਮੱਲੋ ਮੱਲੀ ਜਾ ਕੇ ਘਰੋਟ ਮਾਰ ਗਈ। ਜੇ ਮੈਂ ਨਾ ਫੜਦਾ, ਉਹਦੇ ਕੱਪੜੇ ਸਾਰੇ ਪਾੜ ਦਿੰਦੀ, ਨੰਗੇ ਹੀ ਕਰ ਦਿੰਦੀ ਉਹਨੂੰ, ਗੱਲ ਮੁੱਕੀ।
ਮਸਲਾ ਇਹੀ ਹੈ ਜੀ, ਉਹ ਲੇਡੀਜ਼ ਗਲ ਪਈ ਆ ਸਾਡੇ।
ਕਿਸ ਗੱਲ ਨੂੰ ਲੈ ਕੇ ਜੀ?
ਉਹ ਕੋਈ ਸਵਾਰੀ ਬੈਠੀ ਸੀ ਸਹਾਰਨਪੁਰ ਦੀ, ਉਹਨਾਂ ਨੂੰ ਉਹ ਕਹਿੰਦੇ ਵੀ ਇੱਥੋਂ ਉੱਠੋ।
ਹਾਂਜੀ, ਹਾਂਜੀ।
ਉਹ ਮੁਸਲਮਾਨ ਸਵਾਰੀ ਸੀ, ਉਹਨਾਂ ਨੂੰ ਕਹਿਣ ਲੱਗ ਗਿਆ, ਕਹਿੰਦੇ ਵੀ ਤੂੰ ਮੁਸਲਮਾਨ ਦੀ ਸਪੋਰਟ ਕਰਦਾ। ਉਹ ਬੰਦਾ ਮੇਰੇ ਪਿੱਛੇ ਤਾਂ ਲੜਿਆ, ਕਹਿੰਦਾ ਤੂੰ ਮੁਸਲਮਾਨ ਨੂੰ ਸਪੋਰਟ ਕਰ ਰਿਹਾ। ਫਿਰ ਜਦ ਮੈਂ ਉਹਨੂੰ ਗੱਡੀ ਤੋਂ ਥੱਲੇ ਉਤਾਰਿਆ ਵੀ ਤੂੰ ਇਹ ਰੌਲਾ ਨਾ ਪਾ, ਫਿਰ ਉਹਦੀ ਜਨਾਨੀ ਮੇਰੇ ਗਲ ਪਈ ਆ, ਮੇਰੇ ਨਹੁੰ ਮਾਰਿਆ। ਦੇਖੋ।
ਕਿਹੜੀ ਬੱਸ ਚਲਾਉਂਦੇ ਹੋ?
ਆਹੀ ਹੈ ਪੰਜਾਬ ਰੋਡਵੇਜ਼ ਦੀ ਬੱਸ ਹੈ ਜੀ।
ਹੁਣ ਤੁਸੀਂ ਕਿਹੜੀ ਪੁਲਿਸ ਥਾਣੇ ਕੰਪਲੇਂਟ ਕੀਤੀ?
ਹਾਂ, ਥਾਣੇ ਕੰਪਲੇਂਟ ਕੀਤੀ ਹੈ, ਹਾਂ ਜੀ।
ਕੀ ਕਹਿੰਦੇ ਜੀ, ਕੀ ਕਹਿੰਦੇ?
ਕਰਨਗੇ ਕਾਰਵਾਈ ਜੀ ਉਹ ਲੇਡੀਜ਼ ਤੇ।
ਹਜੇ ਆਪਣੇ ਡਰਾਈਵਰ ਰਜਿੰਦਰ ਸਿੰਘ ਪ- ਪੰਜਾਬ ਰੋਡਵੇਜ਼ ਦੇ ਵਿੱਚ ਨਾ ਉਹ ਇੱਕ ਲੇਡੀਜ਼ ਤੇ ਇੱਕ ਜੈਂਟਸ ਉਹਦੇ ਗਲ ਪਏ ਨੇ, ਉਹਨਾਂ ਨੇ ਦਰਖਾਸਤ ਸਬਮਿਟ ਕਰਾਈ ਆ, ਉਹਦੀ ਪੜਤਾਲ ਕਰ ਰਹੇ ਆ।
ਕਿਸ ਗੱਲ ਨੂੰ ਲੈ ਕੇ ਹੋਇਆ ਜੀ ਝਗੜਾ ਇਹਨਾਂ ਦਾ?
ਉਹ ਕੋਈ ਸੀਟ ਸੂਟ ਲੈਣ ਪਿੱਛੇ ਹੋਇਆ, ਸਵਾਰੀਆਂ ਨੂੰ ਲੈਣ ਪਿੱਛੇ ਹੋਇਆ ਵਾ। ਹਜੇ ਪੜਤਾਲ ਕਰਨੀ ਹੈ ਜੀ, ਪੜਤਾਲ ਦੀ ਨਾ ਇਹ ਦਰਖਾਸਤ ਲਿਖੀ ਆਪਾਂ ਨੇ।